ਰਾਮ ਰਹੀਮ ਪੈਰੋਲ ਦੇ ਉੱਤੇ ਜੇਲ੍ਹ ਚੋਂ ਬਾਹਰ ਆਉਂਦੇ ਨੇ ਅਤੇ ਹਿੰਦੂ ਧਰਮ ਲਈ ਵਿਸ਼ੇਸ਼ ਐਲਾਨ ਕਰ ਦਿੰਦੇ ਨੇ, ਜਿਸ ਨਾਲ ਹਿੰਦੂ ਧਰਮ ਦੇ ਵਿੱਚ ਖੁਸ਼ੀ ਦਾ ਟਿਕਾਣਾ ਨਹੀਂ ਰਹਿੰਦਾ। ਉਹਨਾਂ ਨੇ ਐਲਾਨ ਕੀਤਾ ਕਿ ਜੋ 22 ਜਨਵਰੀ ਨੂੰ ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਉਸਾਰੀ ਦਾ ਕੰਮ ਪੂਰਾ ਹੋਣਾ ਹੈ ਅਤੇ ਮੂਰਤੀ ਸਥਾਪਨਾ ਹੋਣੀ ਹੈ, ਇਹ ਦਿਵਸ ਨੂੰ ਅਸੀਂ ਦੀਵਾਲੀ ਦੀ ਤਰ੍ਹਾਂ ਮਨਾਈਏ ਅਤੇ ਹਰ ਮਨੁੱਖ ਨੂੰ ਇਹ ਦਿਨ ਦੀਵਾਲੀ ਦੀ ਤਰ੍ਹਾਂ ਮਨਾਉਣਾ ਚਾਹੀਦਾ ਹੈ, ਕਿਉਂਕਿ ਰਾਮ ਸਾਰਿਆਂ ਦੇ ਸਾਂਝੇ ਨੇ। ਅਤੇ ਉਹਨਾਂ ਨੇ ਕਿਹਾ ਕਿ ਜੇ ਮੈਂ ਜੇਲ੍ਹ ਚੋਂ ਬਾਹਰ ਆਇਆ ਹਾਂ ਤਾਂ ਮੈਨੂੰ ਮਿਲਣ ਲਈ ਕੋਈ ਵੀ ਯੂਪੀ ਨਾ ਪਹੁੰਚੇ, ਤੁਸੀਂ ਆਪਣੇ ਘਰ ਬੈਠ ਕੇ ਹੀ ਸੇਵਾਦਾਰਾਂ ਦੀ ਹੁਕਮਾਂ ਦਾ ਪਾਲਣਾ ਕਰਨਾ ਹੈ। ਰਾਮ ਰਹੀਮ ਪੈਰੋਲ ਦੇ ਉੱਤੇ ਜੇਲ੍ਹ ਚੋਂ ਬਾਹਰ ਆਉਂਦੇ ਨੇ ਅਤੇ ਹਿੰਦੂ ਧਰਮ ਲਈ ਵਿਸ਼ੇਸ਼ ਐਲਾਨ ਕਰ ਦਿੰਦੇ ਨੇ, ਜਿਸ ਨਾਲ ਹਿੰਦੂ ਧਰਮ ਦੇ ਵਿੱਚ ਖੁਸ਼ੀ ਦਾ ਟਿਕਾਣਾ ਨਹੀਂ ਰਹਿੰਦਾ। ਉਹਨਾਂ ਨੇ ਐਲਾਨ ਕੀਤਾ ਕਿ ਜੋ 22 ਜਨਵਰੀ ਨੂੰ ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਉਸਾਰੀ ਦਾ ਕੰਮ ਪੂਰਾ ਹੋਣਾ ਹੈ ਅਤੇ ਮੂਰਤੀ ਸਥਾਪਨਾ ਹੋਣੀ ਹੈ, ਇਹ ਦਿਵਸ ਨੂੰ ਅਸੀਂ ਦੀਵਾਲੀ ਦੀ ਤਰ੍ਹਾਂ ਮਨਾਈਏ ਅਤੇ ਹਰ ਮਨੁੱਖ ਨੂੰ ਇਹ ਦਿਨ ਦੀਵਾਲੀ ਦੀ ਤਰ੍ਹਾਂ ਮਨਾਉਣਾ ਚਾਹੀਦਾ ਹੈ, ਕਿਉਂਕਿ ਰਾਮ ਸਾਰਿਆਂ ਦੇ ਸਾਂਝੇ ਨੇ। ਅਤੇ ਉਹਨਾਂ ਨੇ ਕਿਹਾ ਕਿ ਜੇ ਮੈਂ ਜੇਲ੍ਹ ਚੋਂ ਬਾਹਰ ਆਇਆ ਹਾਂ ਤਾਂ ਮੈਨੂੰ ਮਿਲਣ ਲਈ ਕੋਈ ਵੀ ਯੂਪੀ ਨਾ ਪਹੁੰਚੇ, ਤੁਸੀਂ ਆਪਣੇ ਘਰ ਬੈਠ ਕੇ ਹੀ ਸੇਵਾਦਾਰਾਂ ਦੀ ਹੁਕਮਾਂ ਦਾ ਪਾਲਣਾ ਕਰਨਾ ਹੈ। ਰਾਮ ਰਹੀਮ ਪੈਰੋਲ ਦੇ ਉੱਤੇ ਜੇਲ੍ਹ ਚੋਂ ਬਾਹਰ ਆਉਂਦੇ ਨੇ ਅਤੇ ਹਿੰਦੂ ਧਰਮ ਲਈ ਵਿਸ਼ੇਸ਼ ਐਲਾਨ ਕਰ ਦਿੰਦੇ ਨੇ, ਜਿਸ ਨਾਲ ਹਿੰਦੂ ਧਰਮ ਦੇ ਵਿੱਚ ਖੁਸ਼ੀ ਦਾ ਟਿਕਾਣਾ ਨਹੀਂ ਰਹਿੰਦਾ। ਉਹਨਾਂ ਨੇ ਐਲਾਨ ਕੀਤਾ ਕਿ ਜੋ 22 ਜਨਵਰੀ ਨੂੰ ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਉਸਾਰੀ ਦਾ ਕੰਮ ਪੂਰਾ ਹੋਣਾ ਹੈ ਅਤੇ ਮੂਰਤੀ ਸਥਾਪਨਾ ਹੋਣੀ ਹੈ, ਇਹ ਦਿਵਸ ਨੂੰ ਅਸੀਂ ਦੀਵਾਲੀ ਦੀ ਤਰ੍ਹਾਂ ਮਨਾਈਏ ਅਤੇ ਹਰ ਮਨੁੱਖ ਨੂੰ ਇਹ ਦਿਨ ਦੀਵਾਲੀ ਦੀ ਤਰ੍ਹਾਂ ਮਨਾਉਣਾ ਚਾਹੀਦਾ ਹੈ, ਕਿਉਂਕਿ ਰਾਮ ਸਾਰਿਆਂ ਦੇ ਸਾਂਝੇ ਨੇ। ਅਤੇ ਉਹਨਾਂ ਨੇ ਕਿਹਾ ਕਿ ਜੇ ਮੈਂ ਜੇਲ੍ਹ ਚੋਂ ਬਾਹਰ ਆਇਆ ਹਾਂ ਤਾਂ ਮੈਨੂੰ ਮਿਲਣ ਲਈ ਕੋਈ ਵੀ ਯੂਪੀ ਨਾ ਪਹੁੰਚੇ, ਤੁਸੀਂ ਆਪਣੇ ਘਰ ਬੈਠ ਕੇ ਹੀ ਸੇਵਾਦਾਰਾਂ ਦੀ ਹੁਕਮਾਂ ਦਾ ਪਾਲਣਾ ਕਰਨਾ ਹੈ। ਰਾਮ ਰਹੀਮ ਪੈਰੋਲ ਦੇ ਉੱਤੇ ਜੇਲ੍ਹ ਚੋਂ ਬਾਹਰ ਆਉਂਦੇ ਨੇ ਅਤੇ ਹਿੰਦੂ ਧਰਮ ਲਈ ਵਿਸ਼ੇਸ਼ ਐਲਾਨ ਕਰ ਦਿੰਦੇ ਨੇ, ਜਿਸ ਨਾਲ ਹਿੰਦੂ ਧਰਮ ਦੇ ਵਿੱਚ ਖੁਸ਼ੀ ਦਾ ਟਿਕਾਣਾ ਨਹੀਂ ਰਹਿੰਦਾ। ਉਹਨਾਂ ਨੇ ਐਲਾਨ ਕੀਤਾ ਕਿ ਜੋ 22 ਜਨਵਰੀ ਨੂੰ ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਉਸਾਰੀ ਦਾ ਕੰਮ ਪੂਰਾ ਹੋਣਾ ਹੈ ਅਤੇ ਮੂਰਤੀ ਸਥਾਪਨਾ ਹੋਣੀ ਹੈ, ਇਹ ਦਿਵਸ ਨੂੰ ਅਸੀਂ ਦੀਵਾਲੀ ਦੀ ਤਰ੍ਹਾਂ ਮਨਾਈਏ ਅਤੇ ਹਰ ਮਨੁੱਖ ਨੂੰ ਇਹ ਦਿਨ ਦੀਵਾਲੀ ਦੀ ਤਰ੍ਹਾਂ ਮਨਾਉਣਾ ਚਾਹੀਦਾ ਹੈ, ਕਿਉਂਕਿ ਰਾਮ ਸਾਰਿਆਂ ਦੇ ਸਾਂਝੇ ਨੇ। ਅਤੇ ਉਹਨਾਂ ਨੇ ਕਿਹਾ ਕਿ ਜੇ ਮੈਂ ਜੇਲ੍ਹ ਚੋਂ ਬਾਹਰ ਆਇਆ ਹਾਂ ਤਾਂ ਮੈਨੂੰ ਮਿਲਣ ਲਈ ਕੋਈ ਵੀ ਯੂਪੀ ਨਾ ਪਹੁੰਚੇ, ਤੁਸੀਂ ਆਪਣੇ ਘਰ ਬੈਠ ਕੇ ਹੀ ਸੇਵਾਦਾਰਾਂ ਦੀ ਹੁਕਮਾਂ ਦਾ ਪਾਲਣਾ ਕਰਨਾ ਹੈ। ਰਾਮ ਰਹੀਮ ਪੈਰੋਲ ਦੇ ਉੱਤੇ ਜੇਲ੍ਹ ਚੋਂ ਬਾਹਰ ਆਉਂਦੇ ਨੇ ਅਤੇ ਹਿੰਦੂ ਧਰਮ ਲਈ ਵਿਸ਼ੇਸ਼ ਐਲਾਨ ਕਰ ਦਿੰਦੇ ਨੇ, ਜਿਸ ਨਾਲ ਹਿੰਦੂ ਧਰਮ ਦੇ ਵਿੱਚ ਖੁਸ਼ੀ ਦਾ ਟਿਕਾਣਾ ਨਹੀਂ ਰਹਿੰਦਾ। ਉਹਨਾਂ ਨੇ ਐਲਾਨ ਕੀਤਾ ਕਿ ਜੋ 22 ਜਨਵਰੀ ਨੂੰ ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਉਸਾਰੀ ਦਾ ਕੰਮ ਪੂਰਾ ਹੋਣਾ ਹੈ ਅਤੇ ਮੂਰਤੀ ਸਥਾਪਨਾ ਹੋਣੀ ਹੈ, ਇਹ ਦਿਵਸ ਨੂੰ ਅਸੀਂ ਦੀਵਾਲੀ ਦੀ ਤਰ੍ਹਾਂ ਮਨਾਈਏ ਅਤੇ ਹਰ ਮਨੁੱਖ ਨੂੰ ਇਹ ਦਿਨ ਦੀਵਾਲੀ ਦੀ ਤਰ੍ਹਾਂ ਮਨਾਉਣਾ ਚਾਹੀਦਾ ਹੈ, ਕਿਉਂਕਿ ਰਾਮ ਸਾਰਿਆਂ ਦੇ ਸਾਂਝੇ ਨੇ। ਅਤੇ ਉਹਨਾਂ ਨੇ ਕਿਹਾ ਕਿ ਜੇ ਮੈਂ ਜੇਲ੍ਹ ਚੋਂ ਬਾਹਰ ਆਇਆ ਹਾਂ ਤਾਂ ਮੈਨੂੰ ਮਿਲਣ ਲਈ ਕੋਈ ਵੀ ਯੂਪੀ ਨਾ ਪਹੁੰਚੇ, ਤੁਸੀਂ ਆਪਣੇ ਘਰ ਬੈਠ ਕੇ ਹੀ ਸੇਵਾਦਾਰਾਂ ਦੀ ਹੁਕਮਾਂ ਦਾ ਪਾਲਣਾ ਕਰਨਾ ਹੈ। ਰਾਮ ਰਹੀਮ ਪੈਰੋਲ ਦੇ ਉੱਤੇ ਜੇਲ੍ਹ ਚੋਂ ਬਾਹਰ ਆਉਂਦੇ ਨੇ ਅਤੇ ਹਿੰਦੂ ਧਰਮ ਲਈ ਵਿਸ਼ੇਸ਼ ਐਲਾਨ ਕਰ ਦਿੰਦੇ ਨੇ, ਜਿਸ ਨਾਲ ਹਿੰਦੂ ਧਰਮ ਦੇ ਵਿੱਚ ਖੁਸ਼ੀ ਦਾ ਟਿਕਾਣਾ ਨਹੀਂ ਰਹਿੰਦਾ। ਉਹਨਾਂ ਨੇ ਐਲਾਨ ਕੀਤਾ ਕਿ ਜੋ 22 ਜਨਵਰੀ ਨੂੰ ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਉਸਾਰੀ ਦਾ ਕੰਮ ਪੂਰਾ ਹੋਣਾ ਹੈ ਅਤੇ ਮੂਰਤੀ ਸਥਾਪਨਾ ਹੋਣੀ ਹੈ, ਇਹ ਦਿਵਸ ਨੂੰ ਅਸੀਂ ਦੀਵਾਲੀ ਦੀ ਤਰ੍ਹਾਂ ਮਨਾਈਏ ਅਤੇ ਹਰ ਮਨੁੱਖ ਨੂੰ ਇਹ ਦਿਨ ਦੀਵਾਲੀ ਦੀ ਤਰ੍ਹਾਂ ਮਨਾਉਣਾ ਚਾਹੀਦਾ ਹੈ, ਕਿਉਂਕਿ ਰਾਮ ਸਾਰਿਆਂ ਦੇ ਸਾਂਝੇ ਨੇ। ਅਤੇ ਉਹਨਾਂ ਨੇ ਕਿਹਾ ਕਿ ਜੇ ਮੈਂ ਜੇਲ੍ਹ ਚੋਂ ਬਾਹਰ ਆਇਆ ਹਾਂ ਤਾਂ ਮੈਨੂੰ ਮਿਲਣ ਲਈ ਕੋਈ ਵੀ ਯੂਪੀ ਨਾ ਪਹੁੰਚੇ, ਤੁਸੀਂ ਆਪਣੇ ਘਰ ਬੈਠ ਕੇ ਹੀ ਸੇਵਾਦਾਰਾਂ ਦੀ ਹੁਕਮਾਂ ਦਾ ਪਾਲਣਾ ਕਰਨਾ ਹੈ।